ਲੋ ਜੀ ਵੀਰ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ ਜੀ। ਹੋਰ ਬਾਈ ਕੀ ਹਾਲ ਚਾਲ ਆ ਸਾਰੇ ਕਬੂਤਰਬਾਜ਼ ਵੀਰਾਂ ਦਾ? ਘਰ ਪਰਿਵਾਰ ਠੀਕ ਠਾਕ ਆ? ਲੋ ਜੀ ਵੀਰੇ, ਅੱਜ ਆਪਾਂ ਪਹੁੰਚੇ ਵੇ ਜੀ ਪਿੰਡ ਸਹੇੜੀ ਅਮਨ ਵੀਰ ਕੋਲ, ਹਨਾ। ਉਹਨਾਂ ਨਾਲ ਕਰਦੇ ਆ ਅੱਜ ਗੱਲਬਾਤ। ਬਾਈ ਬਾਜ਼ੀਆਂ ਜਿੱਤੇ ਵੇ ਐਤਕੀ ਦੇ ਸੀਜ਼ਨ 'ਚ 2023 'ਚ। ਉਹਨਾਂ ਨੇ ਜਿਹੜੇ ਕਬੂਤਰ ਛੱਡੇ ਤੇ ਉਹਨਾਂ ਦੇ ਕਬੂਤਰ ਵੀ ਜਿੱਤੇ ਵੇ ਆ। ਬਾਕੀ ਉਹਨਾਂ ਨਾਲ ਵੀ ਕਰਦੇ ਆ ਨਾ ਆਪਾਂ ਗੱਲਬਾਤ। ਲੋ ਜੀ ਬਾਈ, ਆਹ ਬਾਈ ਦਾ ਸੈਟਅਪ ਆ, ਆਪਾਂ ਸੈਟਅਪ ਦਿਖਾ ਦਿੰਦੇ ਆ।
ਤੈਨੂੰ ਦਿਖਾਊਗਾ ਤੈਨੂੰ ਬਾਅਦ ਚੋਂ।
ਬਾਈ ਨੇ ਟਾਂਗੀਆਂ ਲੱਗੀਆਂ ਹੋਈਆਂ ਬਾਈ ਦੀਆਂ, ਠੀਕ ਹੈ ਜੀ। ਆ ਬਾਈ ਨੇ ਜਾਲ ਵੀ ਬਣਾਇਆ ਵਾ ਨਾ, ਜਾਲ ਦੇ ਵਿੱਚ ਮਤਲਬ ਅੰਦਰ ਬਾਈ ਨੇ ਰੱਖੇ ਹੋਏ ਆ ਕਬੂਤਰ, ਰੱਖੇ ਹੋਏ ਆ ਜਾਲ ਦੇ ਵਿੱਚ। ਲੋ ਜੀ ਬਾਈ, ਆਪਾਂ ਤੁਹਾਨੂੰ ਕਬੂਤਰ ਤਾਂ ਵੀਰ ਦੇ ਦਿਖਾਤੇ, ਬਾਕੀ ਵੀਰ ਨਾਲ ਕਰਦੇ ਕੀ ਗੱਲਬਾਤ ਹੈ ਨਾ। ਵੀਰ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਵੀਰੇ।
ਇੱਧਰ ਆਪਣਾ ਭਰਾ ਵੀ ਆਇਆ ਵਾ। ਸਤਿ ਸ਼੍ਰੀ ਅਕਾਲ ਬਾਈ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਇਹ ਵੀਰ ਜੀ ਆ ਬਾਈ ਜਿਨ੍ਹਾਂ ਦੇ ਕਬੂਤਰ ਰੱਖੇ ਹੋਏ ਆ, ਅਮਨ ਵੀਰ ਆ ਇਹ ਸਹੇੜੀ ਪਿੰਡ ਤੋਂ। ਇਹਨਾਂ ਦੇ ਘਰੇ ਪਹੁੰਚੇ ਹੋਏ ਅੱਜ ਆਪਾਂ, ਇਹਨਾਂ ਨਾਲ ਕਬੂਤਰਾਂ ਬਾਰੇ ਗੱਲਾਂ ਬਾਤਾਂ ਕਰਨੇ ਤੀਆਂ। ਇੱਧਰ ਇਹਨਾਂ ਦਾ ਵੀਰ ਛੋਟਾ ਆਇਆ ਵਾ। ਸਤਿ ਸ਼੍ਰੀ ਅਕਾਲ ਵੀਰੇ। ਇੱਧਰ ਵੀਰ ਆਪਣਾ ਨਾਲ ਅਮਨ ਆਇਆ ਵਾ, ਠੀਕ ਆ ਜੀ। ਬਾਕੀ ਬਾਈ ਹੋਰ ਕਿੱਦਾਂ, ਠੀਕ ਠਾਕ, ਸਿਹਤ ਕਾਇਮ ਹੈ?
ਵਧੀਆ ਜੀ, ਵਧੀਆ, ਤੁਸੀਂ ਸੁਣਾਓ?
ਕਬੂਤਰ ਕਬਾਤਰ ਜਾਨਵਰ ਸੈੱਟ ਆ ਆਪਣੇ?
ਸੈੱਟ ਆ ਵੀਰੇ, ਵਧੀਆ।
ਠੀਕ ਆ ਜੀ, ਠੀਕ ਆ। ਬਾਕੀ ਬਾਈ ਆਪਾਂ ਨੇ ਅੱਜ ਤੁਹਾਡੇ ਕਬੂਤਰਾਂ ਬਾਰੇ ਹੀ ਗੱਲਾਂ ਕਰਨੀਆਂ ਤੀਆਂ। ਬਾਕੀ ਆਪਣਾ ਸੀਜ਼ਨ ਪੁੱਛਣਾ ਸੀ ਬਾਈ, ਐਤਕੀ 2023 ਚ ਤੁਸੀਂ ਕਿੰਨੇ ਕਬੂਤਰ ਛੱਡੇ ਐਤਕੀ ਔਰ ਕਿੰਨੇ ਤੁਹਾਡੇ ਜੇਤੂ ਹੋਏ ਆ?
ਵੀਰੇ ਦੱਸੀ ਜੇ ਕਿ ਦੱਸਣਾ
ਬਾਕੀ ਇੱਧਰ ਵੀਰ ਸਾਨੂੰ ਆਪਾਂ ਨੂੰ ਦੱਸ ਦੂੰਗਾ ਨਾ ਜਿੰਨੇ। ਬਾਈ ਐਤਕੀ ਸੀਜ਼ਨ ਆਪਣਾ ਕਿੱਦਾਂ ਕੁ ਲੱਗਿਆ?
ਤਿੰਨ ਚਾਰ ਛੱਡੇ ਨੇ, ਬਸ ਮੌਸਮ ਖਰਾਬ ਤੇ
ਤਿੰਨ ਚਾਰ ਬਾਜੀ ਛੱਡੇ ਆ ਵੀਰੇ, ਆਪਣੇ ਮੌਸਮ ਖਰਾਬ ਕਰਨ ਹੋਣ ਕਾਰਨ ਫਿਰ ਥੋੜੇ ਰੋਕ ਲਏ ਤੇ ਫਿਰ ਆਪਾਂ ਨੇ ਜੀ।
ਅੱਛਾ
ਹਾਂ, ਇਸ ਵਾਰ ਮੌਸਮ ਵੀ ਨੀ ਲੱਗਿਆ ਹੈਗਾ ਉਸ ਤਰ੍ਹਾਂ ਦਾ।
ਹਾਂ ਬਾਈ, ਐਤਕੀ ਮੌਸਮ ਥੋੜਾ ਜਿਹਾ ਖਰਾਬ ਰਹੇ ਆ, ਮੌਸਮ ਚੰਗੀ ਨਾਲ ਦਿਨ ਵਧੀਆ ਨਹੀਂ ਲੱਗੇ ਹੈਗੇ, ਜਿਹਦੇ ਕਾਰਨ ਕਬੂਤਰ ਛੱਡ ਵੀ ਨਹੀਂ ਹੋਏ ਹੈਗੇ, ਹਨਾ। ਬਾਕੀ ਵੀਰ ਦੇ ਕਬੂਤਰ ਦਿਖਾਣੇ ਆ ਆਪਾਂ ਤੁਹਾਨੂੰ। ਠੀਕ ਆ,
ਕਿੰਨੇ ਕਬੂਤਰ ਉੱਡਦੇ ਫਿਰ ਇੱਥੇ?
ਉਹਦੇ ਹੈਗੇ ਤੇ 46, 45, 46 ਕਬੂਤਰ ਹੋ ਗਏ।
ਕੁੰਡੀ ਲਾ ਦੀਆਂ
ਅੱਛਾ, 45 46 ਕਬੂਤਰ।
ਬਾਈ ਦਾ ਤੁਹਾਨੂੰ ਬਾਈ ਦਿਖਾਉਂਦੇ ਆਪਾਂ। ਬਾਈ ਨੇ ਫਿਰੋਜ਼ਪੁਰ ਪਿੰਡ 'ਚ ਛੱਡਿਆ ਤਾਂ ਕਬੂਤਰ। ਕਿੰਨੇ ਕਬੂਤਰ ਛੁੱਟੇ ਤੇ ਵੀਰੇ ਉੱਥੇ?
45, 46 ਦੇ
46 46, ਹਾਂ।
45 46। ਠੀਕ ਆ।
ਆਹ ਕਬੂਤਰ ਆ ਵੀਰੇ,
ਅੱਛਾ ਜੀ, ਆਹ ਕਬੂਤਰ ਆ ਵੀਰੇ, ਇਹ ਕਬੂਤਰ ਛੱਡਿਆ ਤਾਂ ਇਹਨਾਂ ਨੇ ਸੁਰਖਾ, ਹਨਾ।
ਸੁਰਖਾ ਹੈ, ਚਿੱਟੀਆਂ ਅੱਖਾਂ ਦਾ।
ਹਾਂ, ਪੰਜ
ਠੀਕ ਆ ਜੀ। ਆਹ ਪੱਲੇ ਬਾਈ ਨੇ ਖੋਲ ਕੇ ਦਿਖਾਏ, ਬਾਈ ਦੂਜਾ ਪੱਲਾ ਵੀ ਦਿਖਾਇਓ ਖੋਲ ਕੇ।
ਮੈਂ ਤਾਂ ਵੇਚਦਾ ਦਿਖਾਈ ਖੋਲ ਕੇ
ਆਹ ਦੇਖ ਲਓ ਬਾਈ, ਕਰ ਲਓ ਸ਼ੌਂਕ ਕਬੂਤਰ ਦਾ।
ਠੀਕ ਆ ਜੀ।
ਸਾਰੇ ਇਹਦੇ ਭੈਣ ਭਾਈ ਹੋ ਜੀ।
ਪੰਜੇ ਵੀ ਦੇਖ ਲੈ ਫਿਰ।
ਪੰਜੇ ਵੀ ਦਿਖਾ ਦੇ।
ਨਾ ਪੰਜੇ ਵੀ ਚੈੱਕ ਕਰ ਲਓ ਬਾਈ।
ਪੰਜੇ ਖੁਸ਼ਕ ਪੰਜੇ ਆ ਵੀਰ।
ਆਹ ਦੇਖੋ, ਕਰ ਲਓ ਬਾਈ ਜਾਨਵਰ ਦੇ ਸ਼ੌਂਕ। ਇਹ ਕਬੂਤਰ ਬਾਈ ਆਪਣਾ ਕਿੱਥੇ ਜਿੱਤਿਆ ਤਾਂ?
ਫਿਰੋਜ਼ਪੁਰ ਜਿੱਤਿਆ ਫਿਰ ਆਪਣੇ।
ਇਹ ਆਪਣਾ ਫਿਰੋਜ਼ਪੁਰ ਜਿੱਤਿਆ ਤਾਂ ਹੈ।
ਇਹ ਫਿਰੋਜ਼ਪੁਰ।
ਹਾਂ ਜੀ।
ਕਿੰਨੇ ਕਬੂਤਰ ਛੁੱਟੇ ਤੇ ਵੀਰੇ ਫਿਰੋਜ਼ਪੁਰ?
45 40 ਤੋਂ।
45 46 ਕਬੂਤਰ ਛੁੱਟੇ ਫਿਰ ਉੱਤੇ ਆਪਣੇ।
ਅੱਛਾ, 45 46 ਕਬੂਤਰ ਛੁੱਟੇ ਤੇ। ਠੀਕ ਆ ਜੀ, ਠੀਕ ਆ। ਫਿਰ ਉੱਥੇ ਮਤਲਬ ਨਾਮ ਕੀ ਸੀਗਾ?
ਫਰਿੱਜ ਦਾ ਵੀਰ।
ਫਰਿੱਜ ਸੀ ਤੇ ਫਾਸਟ।
ਅੱਛਾ, ਪਹਿਲਾ ਨਾਮ ਫਰਿੱਜ ਸੀਗਾ ਆਪਣਾ।
ਹਾਂ ਜੀ।
ਬਾਈ ਫਸਟ ਰਿਹਾ ਕਬੂਤਰ ਉੱਥੇ?
ਫਸਟ ਰਿਹਾ ਵੀਰ।
ਠੀਕ ਆ।
ਦੁਬਾਰੇ ਵੀ ਕਿਸੇ ਬਾਈ ਜੀ ਛੱਡੇ ਨੇ ਵੀਰੇ ਇਹ?
ਨਹੀਂ, ਮੌਸਮ ਖਰਾਬ ਹੋ ਗਿਆ, ਮੌਸਮ
ਅੱਛਾ
ਮੌਸਮ ਖਰਾਬ ਹੋ ਗਿਆ ਵੀਰ।
ਖਰਾਬ ਕਰਨ ਛੱਡਣ ਨਹੀਂ।
ਠੀਕ ਆ। ਲਿਆ।
ਦਿਖਾ ਦੇ।
ਲਓ ਜੀ ਵੀ ਆ ਆਪਣਾ ਦੂਜਾ ਕਬੂਤਰ ਆ। ਪਹਿਲਾਂ ਕਬੂਤਰ ਦਾ ਸ਼ੌਂਕ ਕਰੋ ਬਾਈ ਤੁਸੀਂ, ਆਹ ਕਰੋ ਸ਼ੌਂਕ ਕਬੂਤਰ ਦਾ।
ਇਹ ਲਾਲ ਚੀਨਾ ਕਬੂਤਰ ਹੈ।
ਹਾਂ ਠੀਕ ਆ। ਬਾਕੀ ਪੱਲੇ ਦਿਖਾਇਓ ਬਾਈ ਮਾੜੇ ਜਿਹੇ ਕਬੂਤਰ ਦੇ। ਆਹ ਦੇਖੋ ਬਾਈ, ਕਰੋ ਸ਼ੌਂਕ। ਠੀਕ ਆ ਜੀ, ਦੂਜਾ ਪੱਲਾ ਵੀ ਦਿਖਾਇਓ। ਕਰੋ ਬਾਈ ਜਾਨਵਰ ਦੇ ਸ਼ੌਂਕ ਆ ਨਾ ਬਾਈ, ਜਾਨਵਰ ਬਹੁਤ ਸੋਹਣੇ ਆ ਬਾਈ ਦੇ। ਪੰਜੇ ਦਿਖਾਇਓ। ਆ ਬਾਈ ਠੱਲ ਪਾਈ ਵੀ ਆ ਬਾਈ ਨੇ।
ਪੰਜੇ ਸੁਰਖ ਇਹਦੇ ਐਨ।
ਆਹ ਦੇਖੋ, ਲਾਲ ਸੁਰਖ ਪਏ ਆ ਪੰਜੇ। ਠੀਕ ਆ ਜੀ। ਬਾਈ ਇਹ ਕਿੱਥੇ ਕਿਹੜੀ ਬਾਜੀ ਛੱਡਿਆ ਤਾ ਇਹ ਆਪਾਂ ਨੇ?
ਇਹ ਵੀ ਟੰਗਰਾਲੀ ਵੀ ਛੱਡਿਆ ਵਾ, ਟੰਗਰਾਲੀ ਵੀ ਫਸਟ ਰਿਹਾ ਵਾ ਇਹ।
ਅੱਛਾ, ਟੰਗਰਾਲੀ ਛੱਡਿਆ ਤਾ।
ਇਹ ਟੰਗਰਾਲੀ 60 ਕਬੂਤਰਾਂ 'ਚ ਫਸਟ ਰਿਹਾ
ਅੱਛਾ
60 ਕਬੂਤਰਾਂ ਜਿਹੜਾ ਫਸਟ ਹੋਇਆ।
ਵਾ ਤੇ ਧਨਾਸ ਵੀ ਇਹ ਛੱਡਿਆ ਵਾ।
ਅੱਛਾ
ਇਹ ਆਪਣੇ ਯਾਰ ਦੋਸਤ ਨੇ ਵੰਡ ਲਈ ਸੀ, ਮੜੌਲੀ ਦੇ ਨੇ ਮੁੰਡੇ ਨੇ ਬਾਜੀ, ਉਹਦੇ ਨਾਲ ਵੰਡ ਹੋ ਗਈ ਸੀ।
ਅੱਛਾ, ਠੀਕ ਆ,
ਵੈਸੇ ਬੈਸ ਉਹਦਾ ਕਬੂਤਰ ਦਾ ਬੈਠ ਬੂਠ ਗਿਆ ਸੀ।
ਠੀਕ ਆ ਜੀ, ਠੀਕ ਆ। ਮਤਲਬ ਦੋ ਬਾਜੀਆਂ
ਤੇ
ਇੱਕ ਤਨਾਸ ਛੱਡਿਆ ਵਾ।
ਜਿੱਤਿਆ ਵਾ।
ਹਾਂ,
ਇਹ ਧਨਾਸ ਵੀ ਛੱਡਿਆ ਵਾ। ਧਨਾਸ ਕਿੰਨੇ ਕਬੂਤਰ ਦੇ ਵੀਰੇ?
ਤਨਾ 34 ਕਬੂਤਰ ਛੁੱਟੇ ਦੇ ਵੀਰੇ, 1700 ਐਂਟਰੀ ਤੇ ਕੱਲਾ ਰਿਹਾ ਇਹ।
ਅੱਛਾ, ਉੱਥੇ ਵੀ ਫਸਟ ਰਿਹਾ ਹੈ।
1700 ਐਂਟਰੀ ਸੀ ਤੇ 34 ਕਬੂਤਰ ਉੱਡੇ ਸੀ, ਇਹ ਕੱਲਾ ਰਿਹਾ ਉੱਥੇ ਵੀ ਇਹ।
ਹਾਂ ਜੀ।
ਠੀਕ ਆ ਬਾਈ, ਦੇਖੋ ਕਬੂਤਰ 34
ਹੂੰ ਹੂੰ
3 ਵਜੇ ਬਾਜੀ ਨਿਬੜ ਗਈ ਸੀ ਵੀਰ ਉੱਥੇ, 4 ਵਜੇ ਬੈਠੇ।
ਕਬੂਤਰਾਂ ਚੋਂ। ਅੱਛਾ
3 ਵਜੇ ਬਾਜੀ ਨਿਬੜ ਗਈ, 4 ਵਜੇ ਬੈਠਿਆ ਇਹ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ ਬਾਈ।
ਹੂੰ
ਮਤਲਬ ਵਧੀਆ ਕਬੂਤਰ ਜਿੱਤਿਆ ਹੋਇਆ ਇਹ।
ਹੂੰ
ਇੱਕ ਵਾਰ ਤੁਹਾਨੂੰ ਫੇਰ ਸ਼ੌਂਕ ਕਰਾ ਦਿੰਦੇ ਆ ਨਾ ਕਬੂਤਰ ਦਾ। ਕਬੂਤਰ ਦੀ ਅੱਖ ਦਿਖਾਓ ਬਾਈ ਮਾੜੀ ਜੀ, ਅੱਖ ਦੇਖੋ, ਕਰੋ ਚੈੱਕ ਕਬੂਤਰ। ਆ ਲਓ ਜੀ, ਕਰ ਲਓ ਸ਼ੌਂਕ ਬਾਈ। ਇਹ ਦੋ ਬਾਜੀਆਂ ਜਿੱਤਿਆ ਵਾ ਬਾਈ 2023 ਦੇ ਸੀਜ਼ਨ ਦੀਆਂ ਇਹ।
ਹੂੰ ਹੂੰ
ਠੀਕ ਆ ਜੀ। ਲਓ ਜੀ ਬਾਈ, ਆ ਬਾਈ ਦਾ ਤੀਜਾ ਕਬੂਤਰ ਆ। ਇਹ ਬਾਈ ਡੱਬਾ ਕਬੂਤਰ ਆ, ਇਹ ਸ਼ਾਖ ਆ।
ਸ਼ਾਖਾ। ਹੂੰ
ਆਹ ਦੇਖ ਲਓ ਬਾਈ, ਕਰੋ ਸ਼ੌਂਕ, ਪਹਿਲਾਂ ਕਬੂਤਰ ਦਾ ਸ਼ੌਂਕ ਕਰੋ ਤੁਸੀਂ, ਫਿਰ ਤੁਹਾਨੂੰ ਦੱਸਦੇ ਆ ਇਹਦੇ ਬਾਰੇ ਵੀ ਆਪਾਂ ਹਨਾ। ਕਰੋ ਸ਼ੌਂਕ ਬਾਈ ਇਹਦਾ, ਪੰਜਿਆਂ ਦਾ ਬਾਈ ਦਾ, ਪੱਲਿਆਂ ਦਾ। ਪੰਜੇ ਵੀ ਦਿਖਾਇਓ ਮਾੜੇ ਜਿਹੇ ਕਬੂਤਰ ਦੇ। ਆਹ ਲਓ ਜੀ, ਇਹ ਸੁਰਖੇ ਆ ਪੰਜੇ, ਲਾਲ ਪਏ ਆ ਨਾ। ਇਹ ਬਾਈ ਕਿੱਥੇ ਛੱਡਿਆ ਤੇ ਇਹ ਆਪਾਂ ਕਬੂਤਰ?
ਖੁਸ਼ਕ ਨੇ।
ਤੇ ਬੜੇ ਉਹਨਾਂ ਨੇ ਛੱਡਿਆ ਵੀਰ ਇੱਕ, ਉੱਥੇ ਵੀ ਜਿੱਤਿਆ ਹੋਇਆ ਤੇ ਖਾਸੇ ਕਬੂਤਰ ਸਾਂਝੇ ਹੋ ਗਏ ਤੇ ਮੌਸਮ ਖਰਾਬ ਹੋ ਗਿਆ ਤਾਂ।
ਅੱਛਾ ਠੀਕ ਆ।
ਇਹ ਮੁੰਡੀਆਂ ਉੱਥੋਂ 4 ਕਬੂਤਰ ਸਾਂਝੇ ਹੋ ਗਏ ਤੇ ਮੁੰਡੀਆਂ ਵੀ ਛੱਡਿਆ ਹੋਇਆ,
ਅੱਛਾ, ਮੁੰਡੀਆਂ ਵੀ ਛੱਡਿਆ ਤਾਂ? ਮੁੰਡੀਆਂ ਫਿਰ ਕਿੰਨਵੇਂ ਨੰਬਰ ਤੇ ਰਿਹਾ ਆਪਣਾ?
4 ਸਾਂਝੇ ਹੋ ਗਏ ਤੇ ਨਾਮ ਨੂਮ ਨਹੀਂ ਹੈਗਾ ਕਬੂਤਰ।
ਚਾਰ ਸਾਂਝੇ ਹੋ ਗਏ।
ਅੱਛਾ, ਸਾਂਝੀ ਹੋ ਗਈ
ਹਾਂ,
ਬੈਠੇ ਆ 8:30 ਵਜੇ ਰਾਤ ਨੂੰ।
ਚਾਰ ਬਾਜੀਆਂ। ਅੱਛਾ
8:30 ਵਜੇ ਬੈਠਿਆ ਰਾਤ ਨੂੰ।
ਠੀਕ ਆ ਬਾਈ, ਕਬੂਤਰ ਦੇਖੋ ਤੁਸੀਂ, ਤੁਹਾਡਾ ਸ਼ੌਂਕ ਕਰੋ। ਮਤਲਬ ਇਹ ਦੋ ਜਗ੍ਹਾ ਛੱਡਿਆ ਬਾਜੀਆਂ ਚ ਨਾ।
ਕਬੂਤਰ ਦੇਖਣ ਨੂੰ ਟੌਰੀ ਲੱਗਦਾ ਵੈਸੇ ਉਦਾਂ।
ਹਾਂ ਹਾਂ ਹਾਂ, ਪੂਰਾ ਟੌਰੀ ਲੱਗਦਾ।
ਹੂੰ
ਠੀਕ ਆ, ਠੀਕ ਆ, ਠੀਕ ਆ। ਇਹ ਡੱਬਾ ਬਾਈ ਕਬੂਤਰ, ਆਹ ਦੇਖੋ, ਕਰੋ ਬਾਈ ਸ਼ੌਂਕ ਕਬੂਤਰ ਦਾ।
ਕਬੂਤਰੀ ਆ ਇਹ ਲਾਲ ਚੀਨੀ ਖੱਟੀਆਂ ਦੀ। ਆ ਲੋ ਕਰੋ ਸ਼ੌਂਕ ਇਹਦਾ ਕਬੂਤਰੀ ਦਾ।
ਛੱਡੀ ਵੀ ਇਹ ਆਪਣੀ ਘੇਲ ਛੱਡੀ ਦੀ।
ਇਹ ਬਾਈ ਨੇ ਬਾਈ ਪਿੰਡ ਘੇਲ ਛੱਡੀ ਤੀ ਇਹ। ਇਹ ਮਤਲਬ ਉੱਥੇ ਵੀ ਬਾਜੀ ਸਾਂਝੀ ਹੋ ਗਈ ਤੀ ਹੈ, ਬਾਜੀ ਸਾਂਝੀ ਹੋ ਗਈ ਤੀ ਕਹਿੰਦੇ।
ਹਾਂ ਵੀਰ, ਮੌਸਮ ਖਰਾਬ ਹੋਣ ਕਰਕੇ ਹੋ ਗਈ ਸਾਂਝੀ ਵੀਰ।
ਮੌਸਮ ਖਰਾਬ ਹੋ ਗਿਆ ਸੀਗਾ।
70 ਪਲੱਸ ਕਬੂਤਰ ਕਹਿ ਰਹੇ ਆ ਬਾਈ, 70 ਪਲੱਸ ਕਬੂਤਰ ਛੁੱਟੇ ਤੇ ਮੌਸਮ ਖਰਾਬ ਹੋ ਗਿਆ ਤਾਂ ਉਸ ਤੋਂ ਬਾਅਦ 17 18 ਕਬੂਤਰ ਸਾਂਝੇ ਹੋ ਗਏ ਤੇ ਜਾਣ ਗਈਆਂ ਇਹ।
ਹਾਂ। ਅੱਛਾ ਠੀਕ ਆ। ਘੇਲ ਪਿੰਡ, ਪਿੰਡ ਘੇਲ ਦੀ ਜਿੱਤੀ ਵੀ ਕਬੂਤਰੀ ਆ ਬਾਈ ਇਹ।
ਹਾਂ, ਘੇਲ ਪਿੰਡ।
ਕਰ ਲਓ ਸ਼ੌਂਕ ਕਬੂਤਰੀ ਦਾ ਬਾਈ, ਦਿਖਾਇਓ ਮੜੇ ਪੰਜੇ ਖੋਲ ਕੇ ਇਹਦੇ ਪੱਲੇ। ਆ ਕਰੋ ਬਾਈ ਸ਼ੌਂਕ ਆ ਨਾ ਜਾਨਵਰ ਬਾਈ, ਬਾਈ ਦੇ ਬਹੁਤ ਸੋਹਣੇ ਜਾਨਵਰ ਆ। ਆ ਕਰੋ ਸ਼ੌਂਕ। ਹਾਂ ਬਾਈ ਬਹੁਤ ਸੋਹਣੇ ਬੱਚੇ ਆ।
ਉਹ ਜਿੱਤੀ ਵੀ ਮੈਨੂੰ ਲੱਗਦਾ ਦਿਖਾ ਦੇ ਬਸ।
ਇਹ ਬੱਗੀ ਉਹ
ਬਾਕੀ ਬਾਈ ਐਤਕੀ ਸੀਜ਼ਨ ਲੱਗਣੇ ਕਰਕੇ
ਬਿੱਲੋ
ਬੱਗੀ ਉਹ ਕਹਿ
ਥੋੜਾ ਛੱਡ ਵੀ ਨਹੀਂ ਹੋਏ ਕਬੂਤਰ, ਐਤਕੀ ਸੀਜ਼ਨ ਨਹੀਂ ਨਾ ਲੱਗੇ ਵਧੀਆ।
ਭੈਣ ਭੈਣ ਭਾਈ ਸਾਰੇ।
ਬਾਕੀ ਆ ਕਬੂਤਰ ਲਿਆ
ਇਹ ਕਿੱਥੇ ਜਾਂਦੀ
ਇਹ ਤਾਂ ਜਿੱਤੀ ਵੀ ਵੀਰ।
ਬਾਈ।
ਇਹ ਮੇਰੇ ਕਬੂਤਰੀ ਆਪਣੀ ਟੰਗਰਾਲੀ ਜਿੱਤੀ ਵੀ ਇਹ।
ਅੱਛਾ ਬਾਈ ਆ ਪੰਜਵਾਂ ਕਬੂਤਰੀ ਆ ਬਾਈ, ਬਾਈ ਦੀ। ਇਹ ਟੰਗਰਾਲੀ ਪਿੰਡ ਜਿੱਤੀ ਵੀ ਆ, ਆਪਣੇ ਲੋਕਲੇ ਪੈਂਦਾ ਇਹ।
ਇਹ ਫਾਸਟ ਰਹੀ ਵੀ।
ਉੱਥੇ ਵੀ 33 ਉੱਥੇ ਹੈਗੇ ਤੇ ਮੁੱਲਾ 44 ਕਬੂਤਰ ਵੀਰ।
ਅੱਛਾ
ਅੱਛਾ
ਉੱਥੇ ਵੀ ਇਕੱਲੀ ਉਹ ਫਿਰਦੀ ਤੇ ਉੱਥੇ ਪਿੰਡ ਵਾਲਿਆਂ ਨਾਲ ਵੰਡ ਹੋ ਗਈ। ਮੈਂ ਉਹ ਕਬੂਤਰ ਤਾਂ ਬੈਠ ਗਏ ਤੇ
ਠੀਕ ਆ, ਆ ਕਰ ਲਓ ਸ਼ੌਂਕ ਬਾਈ।
ਠੀਕ। ਲਾਸਟ ਤੱਕ ਕੱਲੀ ਉਹ ਫਿਰੀ ਇਹ,
ਪਤਾ ਹੀ ਹੈ ਵੀ ਤਗੜਾ ਵਾਲਿਆਂ ਨੂੰ ਸਾਰਿਆਂ ਨੂੰ ਕਬੂਤਰਾਂ ਦਾ।
ਠੀਕ ਆ, ਮਤਲਬ ਕੱਲੀ ਰਹਿ ਗਈ ਤੀ ਹੈਂ।
ਲਾਸਟ ਤੱਕ ਕੱਲੀ ਫਿਰੀ ਇਹ।
ਠੀਕ ਆ ਜੀ, ਠੀਕ ਆ, ਠੀਕ ਆ ਬਾਈ, ਠੀਕ ਆ। ਕਰੋ ਬਾਈ ਸ਼ੌਂਕ ਕਬੂਤਰੀ ਦਾ।
ਨਹੀਂ।
ਪੰਜੇ ਸੁਰਖ ਲਾ ਲਏ ਆ ਸਾਰਿਆਂ ਦੇ।
ਆ ਬਈ ਉਹ ਜਦੇ ਦੇਖ ਮੇਰੇ ਲੈਫਟ ਜਾਂਦਾ ਇੱਕ ਜਦੇ ਪੰਗਾ।
ਆ ਕਰ ਲਓ ਬਾਈ ਸ਼ੌਂਕ। ਠੀਕ ਆ ਜੀ, ਠੀਕ ਆ ਬਾਈ, ਬਹੁਤ ਧੰਨਵਾਦ ਬਾਈ ਤੁਹਾਡਾ। ਫਿਰ ਐਤਕੀ ਆਪਾਂ ਕਿੰਨੀਆਂ ਕੁ ਮਤਲਬ ਸੀਜ਼ਨ ਦੀਆਂ ਬਾਜ਼ੀਆਂ, ਵੈਸੇ ਐਤਕੀ ਦਿਨ ਤਾਂ ਲੱਗੇ ਨਹੀਂ ਹੈਗੇ, ਪਰ ਫਿਰ ਵੀ ਆਪਾਂ ਬਾਜ਼ੀਆਂ ਕਿੰਨੀਆਂ ਕੁ ਛੱਡ ਲੀਆਂ?
ਫਿਰ 8 ਛੱਡੀਆਂ ਨੇ।
ਅੱਛਾ 8 ਬਾਜ਼ੀਆਂ ਛੱਡੀਆਂ ਤੀਆਂ।
ਹਾਂ, ਆਪਾਂ 5 ਜਿੱਤ ਗਏ ਤੇ 3 ਹਾਰ ਗਏ।
ਅੱਛਾ 5 ਮਤਲਬ ਤੁਹਾਡੇ ਹੱਥ ਲੱਗ ਗਈਆਂ ਬਾਜ਼ੀਆਂ।
ਹਾਂ ਜੀ, ਹਾਂ।
ਇਹ ਕਬੂਤਰ ਬਾਈ ਆਇਆ ਨਾ ਆਪਣੇ ਠੀਕ ਠਾਕ ਵਾਪਸ ਮਿਲ ਗਏ ਕਬੂਤਰ ਆਪਣੇ?
ਕਬੂਤਰ ਬਈ ਮਿਲ ਗਏ।
ਅੱਛਾ ਠੀਕ ਆ ਜੀ, ਠੀਕ ਆ, ਠੀਕ ਆ ਬਾਈ, ਕਬੂਤਰ ਮਿਲ ਗਏ ਬਾਈ ਦੇ ਬਾਜ਼ੀਆਂ।
ਹਾਂ ਜੀ।
ਮਤਲਬ ਐਤਕੀ ਸੀਜ਼ਨ ਵੀ ਨਹੀਂ ਲੱਗਿਆ ਬਾਈ ਐਤਕੀ।
ਮੌਸਮ ਖਰਾਬ ਹੋਣ ਕਰਕੇ ਵੀਰੇ।
ਹਾਂ ਮੌਸਮ ਖਰਾਬ ਰਹੇ, ਦਿਨ ਲੱਗੇ ਨਹੀਂ ਹੈਗੇ, ਇਹਦੇ ਕਰਕੇ ਬਾਈ ਦੇ 4 ਕਬੂਤਰ ਮਤਲਬ ਵਧੀਆ ਐਨ ਰਹੇ ਆ। ਬਾਈ ਆਪਣਾ ਨਾਮ ਨੂਮ ਵੀ ਜਿੱਤਿਆ ਫਿਰ ਕੋਈ ਐਤਕੀ?
ਐਤਕੀ ਬਈ ਫਰਿੱਜ ਜਿੱਤਿਆ ਫਿਰੋਜ਼ਪੁਰ ਤੇ।
ਅੱਛਾ ਫਿਰੋਜ਼ਪੁਰ ਜਿੱਤਿਆ ਫਰਿੱਜ ਬਾਈ।
ਹਾਂ ਜੀ, ਫਿਰੋਜ਼ਪੁਰ ਤੇ ਫਰਿੱਜ।
ਠੀਕ।
ਤੇ ਫਿਰ 3 ਕਬੂਤਰ ਸਾਂਝੇ ਹੋ ਗਏ ਤੇ ਜਿਹੜੇ ਕੱਲਾ ਫਿਰਦਾ ਤਾ ਬੈਠਦੇ ਫਿਰਦੇ ਤੇ ਕਬੂਤਰ ਅਗਲੇ ਰਿਸ਼ਤੇਦਾਰੀ ਕਰਕੇ ਵੰਡਣੇ ਪੈ ਗਏ ਉੱਥੇ।
ਅੱਛਾ ਅੱਛਾ ਰਿਸ਼ਤੇਦਾਰੀ ਪੈ ਗਈ ਤੀ।
ਹਾਂ ਰਿਸ਼ਤੇਦਾਰ।
ਠੀਕ ਆ ਜੀ, ਠੀਕ ਆ, ਠੀਕ ਆ, ਠੀਕ ਆ। ਹੋਰ ਬਾਈ ਕੋਈ ਵਧੀਆ ਮਤਲਬ ਚਾਰਾਂ ਚ ਤੇ ਹੋਰ ਕੋਈ ਆਪਾਂ ਫਰਿੱਜੇ ਜਿੱਤਿਆ ਨਾਮ, ਹੋਰ ਵੀ ਕੋਈ ਨਾਮ ਜਿੱਤਿਆ?
ਫਿਰ ਕੱਪ ਕੁੱਪ ਵੀ ਜਿੱਤੇ ਆ ਇਹਦਾ। ਇੱਕ ਕੰਜਲੇ ਦੇ ਕੱਪ ਜਿੱਤੇ ਇਹਦਾ ਵੀਰ ਆਪਾਂ।
ਅੱਛਾ ਕੱਪ ਵੀ ਜਿੱਤਿਆ ਕੰਜ ਵਾਲੇ ਤੋਂ।
ਹਾਂ, ਇੱਕ ਮੜੌਲੀ ਦੇ ਵੀਰ।
ਠੀਕ ਆ ਜੀ, ਠੀਕ ਆ, ਠੀਕ ਆ। ਅੱਛਾ ਮੜੌਲੀ ਤੋਂ ਵੀ ਜਿੱਤਿਆ ਹੈ ਜੀ। ਠੀਕ ਆ ਬਾਈ, ਠੀਕ ਆ।
ਬਾਕੀ ਵੀਰ ਐਤਕੀ ਉਹ ਸੀਜ਼ਨ ਸੋਹਣੇ ਆਏ, ਮੌਸਮ ਨੇ ਖਰਾਬ ਕਰਤਾ, ਪਿਛਲਾ ਸੀਜ਼ਨ ਸੋਹਣਾ ਲੱਗਿਆ।
ਬਾਈ ਦਿਨ ਨਹੀਂ ਨਾ ਲੱਗੇ ਐਤਕੀ, ਮੌਸਮ ਥੋੜਾ ਜਿਹਾ ਖਰਾਬ ਹੋਣ ਕਰਕੇ ਐਤਕੀ ਦਿਨ ਲੱਗੇ ਨਹੀਂ ਹੈਗੇ, ਜਿਹਦੇ ਕਰਕੇ ਬਾਜ਼ੀਆਂ ਮਤਲਬ ਬਹੁਤੀਆਂ ਦੇਖ ਨਹੀਂ ਹੋਈਆਂ।
ਹਾਂ
ਗਾਹਾਂ ਨੂੰ ਬਾਈ ਫਿਰ ਤਿਆਰੀ ਤੂਰੀ ਫੁੱਲ ਆ।
ਤਿਆਰੀ ਬਾਈ ਪੂਰੀ ਆ, ਹੁਣ ਗਾਂਹ ਦੇਖੋ।
ਠੀਕ ਆ ਜੀ, ਠੀਕ ਆ। ਗਾਹਾਂ ਬਚੇ ਬੁਚੇ ਬਾਈ, ਬਚੇ ਵੀ ਕਢਾਏ ਹੋਏ ਹੋਣੇ ਆਪਣੇ
ਵਧੀਆ ਹੈਗੇ ਆ ਵੀਰ 20-25 ਇੰਨੇ ਕੇ ਬੱਚੇ ਕਢਾਉਂਦੇ ਨੇ ਲੋਕ।
20-25 ਬੱਚੇ ਹੈਗੇ ਆ। ਠੀਕ ਆ, ਠੀਕ ਆ, ਠੀਕ ਆ, ਠੀਕ ਆ। ਚਲੋ ਬਾਈ ਬਾਈ।
ਉਹ ਪਿਛਲੇ ਬੈਠੇ 10-15 ਕਬੂਤਰ ਉਹ ਛੱਡ।
ਅੱਛਾ ਵੈਸੇ ਬਾਈ ਆਪਣਾ ਉਸਤਾਦ ਦੱਸੂਗੇ ਤੁਸੀਂ ਕਿਹੜਾ ਉਸਤਾਦ ਆਪਣਾ?
ਵੀ ਉਸਤਾਦ ਨਹੀਂ ਹੈਗਾ, ਉਸਤਾਦ ਤਾਂ ਅਸੀਂ ਆਪੇ ਹੈ,
ਅੱਛਾ, ਆਪਣਾ ਉਸਤਾਦ ਆਪ ਹੀ ਹੈ।
ਆਪੇ ਹੈ ਵੀਰ ਅਸੀਂ।
ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਹੈ, ਠੀਕ ਆ। ਹੋਰ?
ਫਿਰ ਵੀ ਯਾਰ ਬੰਦੇ ਦੀ ਦੇਖੋ ਜੀ, ਬਿਨਾਂ ਕੋਈ ਉਸਤਾਦ ਤੋਂ ਵੀ ਬੰਦਾ ਵਧੀਆ ਬਾਜ਼ੀਆਂ ਜਿੱਤੇ ਆ, ਹੈ ਕਿ ਨਹੀਂ?
ਹਾਂ ਹਾਂ
ਪਰ ਉਹ ਮਿਹਨਤ ਨੂੰ ਵਾਲੇ ਹੈ ਵੀ ਯਾਰ, ਹੈ ਕਿ ਨਹੀਂ?
ਬਾਈ, ਮਿਹਨਤ ਨਾਲੇ ਆ ਸਾਰਾ ਕੁਝ, ਤੁਹਾਨੂੰ ਪਤਾ ਹੀ ਆ, ਮਿਹਨਤ ਨੂੰ ਇਹ ਰੰਗ ਲੱਗਦੇ ਆ।
ਹੂੰ
ਬਾਈ ਦਾ ਬਾਈ ਦੱਸ ਰਹੇ ਆ, ਬਾਈ ਦਾ ਉਸਤਾਦ ਵੀ ਨਹੀਂ ਹੈਗਾ ਕੋਈ, ਪਰ ਉਸਤਾਦ ਤੋਂ ਬਿਨਾਂ ਵੀ ਦੇਖੋ ਇੰਨੀਆਂ ਬਾਜ਼ੀਆਂ ਜਿੱਤਣੀਆਂ ਸੀ ਜਿੰਦੀਆਂ, ਉਹ ਵੀ ਬੜੇ ਬੜੇ ਖਿਲਾਰੀਆਂ ਚੋਂ ਬਾਈ ਫਰਿੱਜ ਜਿੱਤ ਕੇ ਲਿਆਇਆ।
ਹੂੰ
ਹੁਣ ਚਲੋ ਆਪਾਂ ਨਾਮ ਤਾਂ ਲੈ ਨਹੀਂ ਸਕਦੇ ਹੈਗੇ ਵਿੱਚ ਖਿਲਾਰੀਆਂ ਦੇ, ਖਿਡਾਰੀ ਬਹੁਤ ਹੁੰਦੇ ਆ ਜਿਨ੍ਹਾਂ ਦੇ ਮਤਲਬ ਵਿੱਚੋਂ ਕੱਢਿਆ ਬਾਈ ਨੇ ਨਾਮ ਕੱਢਿਆ ਆਪਣਾ ਕਬੂਤਰ ਫਸਟ ਕੱਢਿਆ ਵਿੱਚੋਂ। ਜਿਹੜਾ ਤੁਹਾਨੂੰ ਪਹਿਲਾਂ ਕਬੂਤਰ ਦਾ ਸ਼ੌਂਕ ਕਰਾਇਆ ਤਾਂ ਆਪਾਂ ਨੇ ਡੱਬੇ ਕਬੂਤਰ ਦਾ, ਉਹ ਮੈਂ ਉਹੀ ਜਿੱਤਿਆ ਨਾ ਬਾਈ ਆਪਣਾ ਫਸਟ?
ਸੁਰਖੇ ਦਾ।
ਸੁਰਖਾ, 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 ਸੌਰੀ ਸੁਰਖਾ। ਉਹ ਬਾਈ ਇਹਨਾਂ ਦਾ ਬਾਈ ਦਾ ਫਸਟ ਰਿਹਾ ਕਬੂਤਰ, ਹਨਾ।
ਹੂੰ
ਠੀਕ ਆ ਜੀ, ਠੀਕ ਆ। ਬਾਕੀ ਬਾਈ ਫਿਰ ਗਾਹਾਂ ਨੂੰ ਫੁੱਲ ਤਿਆਰੀ ਚੱਲ ਰਹੀ ਆ ਆਪਣੀ, ਹਨਾ ਜੀ?
ਫੁੱਲੋ ਤਿਆਰੀ ਵੀਰ ਗਾਹਾਂ
ਠੀਕ ਆ ਜੀ, ਠੀਕ ਆ, ਠੀਕ ਆ। ਬਾਕੀ ਐਂਟਰੀਆਂ ਉਂਟਰੀਆਂ ਬਾਈ ਨਵੀਆਂ ਕਰਾਈਆਂ ਕਿਤੇ ਆਪਾਂ?
ਵੀ ਤਿੰਨ ਚਾਰ ਕੁ ਐਂਟਰੀਆਂ ਕਰਾਈਆਂ ਨਵੀਂ, ਇੱਕ ਚੈੜੀਆਂ ਕਰਾਈ ਐਂਟਰੀ, ਇੱਕ ਨਦਲਪੁਰ ਵਾਲੇ ਗਰੁੱਪ 'ਚ ਕਰਾਈ ਵੀ ਹੈ, ਤਿੰਨ ਐਂਟਰੀਆਂ ਬਾਕੀ ਖੁੱਲੀਆਂ ਬਾਜ਼ੀਆਂ ਦੇਖੂਗੇ।
ਅੱਛਾ, ਠੀਕ ਆ ਜੀ। ਬਾਕੀ ਜਿਹੜੇ ਨਾਮਾਂ ਵਾਲੇ ਜਿੱਦਾਂ ਹੁਣ ਅੱਛਾ, ਖੁੱਲੀਆਂ ਬਾਜ਼ੀਆਂ ਜ਼ਿਆਦਾ ਦੇਖਦੇ ਆ। ਠੀਕ ਆ। ਨਾਮਾਂ ਨੂਮਾਂ ਵਾਲੀ ਕੋਈ ਬਾਜੀ ਜਿੱਦਾਂ ਮੋਟਰਸਾਈਕਲ ਦੀ ਹੁੰਦੀ ਹੈ ਬਾਜੀ ਕੋਈ ਬੜੀ?
ਇਹੀ ਹੈ ਯਾਰ, ਫਰਿੱਜਾਂ ਲੱਗੀਆਂ ਵੇ।
ਅੱਛਾ, ਠੀਕ ਆ, ਠੀਕ ਆ ਜੀ, ਠੀਕ,
ਹਾਂ, ਅਜੇ ਹੋਰ ਤਾਂ ਆਪਣੇ ਏਰੀਏ 'ਚ ਹੋਈ ਨਹੀਂ ਮੋਟਰਸਾਈਕਲ ਵਾਲੀ ਕੋਈ ਬਈ ਬੁੱਕ।
ਠੀਕ ਆ ਜੀ, ਠੀਕ ਆ ਵੀਰੇ, ਠੀਕ ਆ, ਠੀਕ ਆ। ਬਾਕੀ ਬਾਈ ਪਹੁੰਚੇ ਵੇ ਤੇ ਅੱਜ ਬਾਈ ਕੋਲ ਥੋੜਾ ਜਿਹਾ ਟਾਈਮ ਵੀ ਘੱਟ ਦਾ। ਚਲੋ ਬਾਈ,
ਬਾਈ ਠੰਡ ਦੀ ਹੁਣ ਖੁਰਾਕ ਤੁਸੀਂ ਕੀ ਪਾ ਰਹੇ ਆ?
ਬਾਈ ਆਸੇ ਉਸੇ ਜਾ ਚੱਲਦੀ, ਬਾਜਰਾ ਪਾਈ ਜਾਈਦਾ, ਛੋਲੇ ਛੂਲੇ ਬਸ, ਕਣਕ ਤਾਂ ਹੁੰਦੀ ਉਹ ਆ।
ਅੱਛਾ ਠੀਕ।
ਠੀਕ ਹੈ ਜੀ। ਬਾਕੀ ਬੱਚਿਆਂ ਲਈ ਬਾਈ ਕੋਈ ਖੁਰਾਕ ਖਰੂਕ ਹੋਰ ਕੁਝ ਆਪਾਂ ਜਿਹੜਾ ਸਰਦੀਆਂ ਵਿੱਚ ਬਾਈ ਦਵਾਈ ਬੂਟੀ ਵੀ ਜਿਕਣਾ ਹੁਣ ਬੱਚੇ ਆਪਣੇ ਕਈ ਇਕੱਠੇ ਹੋ ਕੇ ਬਹਿੰਦੇ ਆ, ਆਪਾਂ ਉਹਨਾਂ ਨੂੰ ਦਵਾਈ ਬੂਟੀ ਕਿਆ ਦਿੰਦੇ ਆ ਫਿਰ?
ਬਾਈ ਲੀਵਰ ਲੂਵਰ ਤੇ ਉਹ ਪਾਈ ਜਾਈਦੀ ਪ੍ਰੋਟੀਨ ਜੀ ਯਾਰ, ਹੋਰ ਤਾਂ ਕੁਛ ਨਹੀਂ।
ਅੱਛਾ, ਪ੍ਰੋਟੋਨ ਪਾਉਂਦੇ ਆ ਕਿ ਲੀਵਰ 52 ਪਾਉਂਦੇ ਆ?
ਇੱਕ ਪਾਊਡਰ ਜਿਹਾ ਪਾਈਦਾ ਯਾਰ।
ਅੱਛਾ,
ਪਾਊਡਰ ਦਾ ਨਾਮ ਵੀਰੇ?
ਉਹ ਯਾਰ ਕਿਹੜਾ ਉਹ
ਚਲੋ ਬਾਈ ਨੂੰ ਪਾਊਡਰ ਦਾ ਨਾਮ ਟੈਟਰਾਮਾਈਸਿਨ ਦਾ।
ਟੈਟਰਾਮਾਈਸਿਨ ਜਿਹਦਾ ਕਿਹੜਾ ਹੁੰਦਾ ਹਾਂ, ਉਹ ਵੀ ਇੰਨੀਆਂ ਦਵਾਈਆਂ ਨਹੀਂ ਪਾਈਆਂ,
ਠੀਕ ਆ, ਠੀਕ ਆ, ਠੀਕ ਆ। ਚਲੋ ਕਈ ਵਾਰ ਨਾਮ ਏਦਾਂ ਚੇਤਾ ਵੀ ਨਹੀਂ ਆਉਂਦਾ।
ਬਾਕੀ ਉਹ ਰੱਬ ਦੀ ਕਿਰਪਾ ਨਾਲ ਠੀਕ ਠਾਕ ਆ ਆਪਣੇ ਕਬੂਤਰ ਫਿਰ।
ਦਵਾਈਆਂ ਦੇ ਬਾਈ ਦੂਰੋਂ ਹੀ ਰੱਖੀ ਦੇ ਕਬੂਤਰ,
ਠੀਕ ਆ, ਬਾਕੀ ਆਪਣੇ ਜਾਨਵਰ ਐਨ ਤੰਦਰੁਸਤ ਆ।
ਹਾਂ, ਪੂਰੇ ਰੱਬ ਦੀ ਕਿਰਪਾ ਵੀਰੇ ਆਪਣੀ।
ਜਿੰਨੇ ਦੂਰ ਰਹਿਣਗੇ ਬਾਈ ਉਨੇ ਚੰਗੇ ਆ।
ਠੀਕ ਆ, ਠੀਕ ਆ, ਠੀਕ ਆ। ਬਾਈ ਮਿਲਦੇ ਆ ਜੀ ਕਿਸੇ ਅਗਲੀ ਵੀਡੀਓ ਵਿੱਚ। ਬਾਈ ਦਾ ਬਹੁਤ ਬਹੁਤ ਧੰਨਵਾਦ ਆ ਬਾਈ, ਜਿਨ੍ਹਾਂ ਨੇ ਸਾਨੂੰ ਆਪਣੇ ਕੀਮਤੀ ਸਮੇਂ ਵਿੱਚੋਂ ਟਾਈਮ ਕੱਢ ਕੇ ਵੀਡੀਓ ਬਣਾਉਣ ਦਾ ਸਮਾਂ ਦਿੱਤਾ ਸਾਨੂੰ ਵੀ। ਬਾਈ ਦਾ ਬਹੁਤ ਧੰਨਵਾਦ ਆ। ਸਤਿ ਸ਼੍ਰੀ ਅਕਾਲ ਵੀਰ ਜੀ। ਹਾਂ ਜੀ, ਮਿਲਦੇ ਜੀ ਪਰ ਆਪਾਂ ਕਿਸੇ ਅਗਲੀ ਵੀਡੀਓ ਵਿੱਚ। ਧੰਨਵਾਦ ਜੀ ਸਾਰਿਆਂ ਦਾ, ਸਤਿ ਸ਼੍ਰੀ ਅਕਾਲ ਜੀ।
ਜਾਂ ਉੱਧਰ ਛੱਡ ਦੇ।
ਚਲੋ ਮੈਂ ਸਰਚ ਕਰਾਂ।
ਆਹੋ ਇਦਾਂ।